ਉਹਦਾ ਹੀ ਦੁਨੀਆ 'ਚ ਰਹਿੰਦਾ। ਮੈਂ ਤੂੰ ਚਲੇ ਗਿਆ ਰਵੀ, ਤੈਨੂੰ ਯਾਦ ਹੋਣਾ, ਮੈਂ ਇੱਕੋ ਗੱਲ ਕਹਿੰਦਾ ਸੀ, ਮੈਂ ਕਿਹਾ ਬਹੁਤ ਵੱਡੀ ਗਲਤੀ ਕੀਤੀ। ਔਰ ਮੈਨੂੰ ਅੱਜ ਮਨ 'ਚ ਤਸੱਲੀ ਹੈ, ਖੁਸ਼ੀ ਹੈ ਕਿ ਮੇਰੇ ਵੀਰ ਨੇ ਜਿਹੜਾ ਗਲਤੀ ਕਰਕੇ ਸ਼ਾਮ ਨੂੰ ਘਰ ਵਾਪਸ ਮੁੜਿਆ ਵੇ, ਜੇ ਕਿਤੇ ਇੱਕ ਜੂਨ ਤੋਂ ਬਾਅਦ ਆਉਂਦਾ ਤਾਂ ਵੀ ਮੇਰੇ ਮਨ 'ਚ ਰੰਜ ਰਹਿਣਾ ਸੀ। ਜਿਹੜਾ ਜੂਨ ਇੱਕ ਜੂਨ ਤੋਂ ਪਹਿਲਾਂ ਮੁੜਿਆ ਆ, ਔਰ ਇਸ ਗੱਲ ਦੀ ਮੈਂ ਤੈਨੂੰ ਵਧਾਈ ਦਿੰਦਾ ਔਰ ਤੇਰੀ ਸਮਝਦਾਰੀ ਨੂੰ ਮੈਂ ਆ ਦਾਦ ਦਿੰਦਾ। ਮੈਨੂੰ ਪਤਾ ਰਾਤ ਦੇ ਤੈਨੂੰ ਫੋਨ ਬੜੇ ਆਏ ਆ, ਤੈਨੂੰ ਵੱਡੇ ਵੱਡੇ ਆਲਾ ਵਜ਼ੀਰ, ਜਿਨ੍ਹਾਂ ਨੇ ਪਤਾ ਨਹੀਂ ਵਜ਼ੀਰ ਰਹਿਣਾ ਕਿ ਨਹੀਂ ਰਹਿਣਾ, ਕੋਈ ਦਿਨ ਦੀ ਕਹਾਣੀ ਆ, ਜਿਨ੍ਹਾਂ ਦਾ ਹੰਕਾਰ ਲੋਕਾਂ ਨੇ ਭੰਨਣਾ, ਮਗਰ ਤੈਨੂੰ ਫੋਨ ਕਰਦੇ ਸੀ, ਤੈਨੂੰ ਬਹੁਤ ਵੱਡੇ ਵੱਡੇ ਗੱਲਾਂ ਕਰਕੇ ਲੁਭਾਉਣ ਦੀ ਕੋਸ਼ਿਸ਼ ਕਰਦੇ ਸੀ, ਮਗਰ ਮੈਨੂੰ ਤੇਰੇ ਪਤਾ ਤੇਰੇ ਸੁਭਾਅ ਦਾ, ਜਦੋਂ ਇੱਕ ਵਾਰੀ ਹਾਂ ਕਰਤੀ ਤੇ ਮੁੜ ਕੇ ਪਿੱਛੇ ਮੁੜ ਕੇ ਦੇਖਣਾ ਨਹੀਂ। ਇਸ ਲਈ ਬਹੁਤ ਬਹੁਤ ਵਧਾਈ। ਔਰ ਮੈਂ ਅੱਜ ਉਹਨਾਂ ਨੂੰ ਵੀ ਬੇਨਤੀ ਕਰਦਾ ਹਾਂ, ਇੱਕ ਗੱਲ ਮੈਂ ਤੈਨੂੰ ਦੱਸ ਦਿਆਂ, ਇਹ ਭਾਜਪਾ ਵਾਲੇ ਬੜੇ ਕਿਸਮ ਦੇ ਹੋਰ ਕਿਸਮ ਦੇ ਬੰਦੇ ਨੇ। ਮੈਂ ਇੱਕ ਦੋ ਬੰਦਿਆਂ ਨਾਲ ਦਿੱਲੀ ਜਦ ਗੱਲ ਮੇਰੀ ਹੁੰਦੀ ਸੀ, ਮੈਨੂੰ ਕਹਿੰਦੇ ਯਾਰ ਤੁਹਾਡੇ ਜਿਹੜੇ ਲੀਡਰ ਆਉਂਦੇ ਨੇ ਉਹ ਸਭ ਤੋਂ ਪਹਿਲਾਂ ਗਨਮੈਨ ਹੀ ਮੰਗਦੇ ਆ। ਤੇ ਮੈਂ ਕਿਹਾ ਗਨਮੈਨ ਲੈ ਕੇ ਪੰਜਾਬ ਦੀ ਗੱਲ ਨਹੀਂ ਕਰਦੇ, ਕੱਲਾ ਸਮਝਦੇ ਕਿ ਗਨਮੈਨਾਂ ਨਾਲ ਵੋਟਾਂ ਪੈ ਜਾਣੀਆਂ ਨੇ। ਇਹ ਸਭ ਤੋਂ ਪਹਿਲਾਂ ਜਿੰਨੇ ਸਾਡੇ ਲੀਡਰ ਗਏ ਆ, ਐਡੇ ਸਸਤੇ ਤੇ ਕਮਜ਼ੋਰ ਹੋ ਗਏ ਆ ਕਿ ਚਾਰ ਗਨਮੈਨ ਲਵਾ ਕੇ ਸਮਝਦੇ ਆ ਕਿ ਲੋਕਾਂ ਦਾ ਦਿਲ ਜਿੱਤ ਜਾਣਾ। ਲੋਕਾਂ ਦਾ ਦਿਲ ਨਹੀਂ ਮੇਰੇ ਵੀਰੋ, ਇਹ ਲੋਕਾਂ ਦਾ ਦਿਲ ਜਿੱਤਣ ਵਾਸਤੇ ਲੋਕਾਂ ਦੇ ਮੁੱਦੇ ਉਠਾਉਣੇ ਸਭ ਤੋਂ ਜ਼ਰੂਰੀ। ਔਰ ਮੈਂ ਅੱਜ ਮਹਿਸੂਸ ਕਰ ਰਿਹਾ ਸਾਂ ਕਿ ਵੇਖੋ ਇਹ ਉਹ ਧਰਤੀ ਹੈ, ਇਸ ਧਰਤੀ, ਇਹ ਜਰਖੇਜ਼ ਧਰਤੀ ਨੇ ਸੂਰਬੀਰਾਂ ਨੂੰ ਜਨਮ ਦਿੱਤਾ, ਇਸ ਧਰਤੀ ਨੇ ਮਹਾਨ ਯੋਧਿਆਂ ਨੂੰ ਜਨਮ ਦਿੱਤਾ, ਇਸ ਪੰਜਾਬ ਦੀ ਪੰਜ ਦਰਿਆਵਾਂ ਦੀ ਧਰਤੀ ਨੇ ਦੇਸ਼ ਦੇ ਅੰਨ ਦੇ ਭੰਡਾਰ 'ਚ ਦੇਸ਼ ਨੂੰ ਫੂਡ ਸਿਕਿਉਰਿਟੀ ਦਿੱਤੀ। ਇਸ ਧਰਤੀ ਨੇ ਦੋ ਫੀਸਦੀ ਦੀ ਆਬਾਦੀ ਵਾਲੇ ਲੋਕਾਂ ਨੇ ਦੇਸ਼ ਵਾਸਤੇ ਨੱਬੇ ਪਰਸੈਂਟ ਕੁਰਬਾਨੀ ਦਿੱਤੀ ਆ। ਔਰ ਇਹ ਹਾਲਾਤ ਇਹ ਬਣਨ ਕਿ ਜੈ ਜਵਾਨ ਜੈ ਕਿਸਾਨ ਦਾ ਨਾਰਾ। ਸਾਥੀ, ਅਸੀਂ ਬੜੇ ਲੰਮੇ ਸਮੇਂ ਤੋਂ ਪਰਿਵਾਰ ਇਕੱਠੇ ਰਹੇ ਆ ਔਰ ਮੇਰੇ ਮਨ 'ਚ ਇਸ ਗੱਲ ਦਾ ਬੜਾ ਦੁੱਖ ਸੀ, ਰੰਜ ਸੀ ਕਿ ਸਰਦਾਰ ਰਵੀਪ੍ਰੀਤ ਸਿੰਘ ਜੀ ਸਿੱਧੂ ਸਾਹਿਬ, ਜਿਹੜੇ ਬੜੇ ਹੀ ਹਿੰਮਤੀ, ਜੁਝਾਰੂ, ਇਮਾਨਦਾਰ ਇਨਸਾਨ ਨੇ, ਬੜੇ ਹੀ ਵਧੀਆ ਪਰਿਵਾਰ, ਗੁਰਸਿੱਖ ਪਰਿਵਾਰ, ਗੁਰੂ ਦੇ ਭੈ 'ਚ ਰਹਿਣ ਵਾਲੇ ਪਰਿਵਾਰ ਨਾਲ ਸੰਬੰਧਿਤ ਨੇ। ਉਹ ਸਾਡੇ ਨਾਲ ਕਿਸੇ ਕਾਰਨਾਂ ਕਰਕੇ ਕੁਝ ਸਮਾਂ ਪਹਿਲਾਂ ਵੱਖ ਹੋ ਗਏ ਸੀ। ਔਰ ਮੈਨੂੰ ਯਾਦ ਹੈ ਕਿ ਭੈਣ ਜੀ, ਤੁਹਾਡੀਆਂ ਜਿੰਨੀਆਂ ਵੀ ਇਲੈਕਸ਼ਨਾਂ ਹੋਈਆਂ ਨੇ, ਇਸ ਨੌਜਵਾਨ ਵੀਰ ਨੇ ਜੋ ਇਹਦੀ ਸਮਰੱਥਾ, ਪਾਰਟੀ ਦੀ ਸਮੁੱਚੀ ਲੀਡਰਸ਼ਿਪ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਇਹਨਾਂ ਨੇ ਹਿੰਮਤ ਨਾਲ ਤੁਹਾਡੀ ਜਿੱਤ 'ਚ ਆਪ ਦਾ ਵੀ ਇੱਕ ਯੋਗਦਾਨ ਆਈ ਇਲੈਕਸ਼ਨ 'ਚ ਪਾਉਂਦੇ ਰਹੇ ਹੈ। ਔਰ ਜਿਸ ਵੇਲੇ ਇਹ ਮੇਰਾ ਭਰਾ ਭਾਜਪਾ 'ਚ ਗਿਆ ਸੀ, ਮੈਂ ਇਹਨੂੰ ਇੱਕੋ ਗੱਲ ਕਹੀ ਸੀ, ਮੈਂ ਮੇਰਾ ਵੀਰ ਤੂੰ ਜ਼ਿੰਦਗੀ ਦੀ ਵੱਡੀ ਗਲਤੀ ਕਰਨ ਲੱਗਿਆ। ਮੈਂ ਕਿਹਾ ਜੇ ਇਸ ਪਾਰਟੀ ਤੂੰ ਚੱਲਿਆ ਨਾ, ਮੈਂ ਤੂੰ ਹੋਰ ਕਿਸੇ ਪਾਰਟੀ 'ਚ ਜਾਂਦਾ ਤੇ ਮੈਂ ਇਹ ਗੱਲ ਨਾ ਕਹਿੰਦਾ। ਮੈਂ ਜੇ ਇਸ ਪਾਰਟੀ 'ਚ ਤੂੰ ਚੱਲਿਆ, ਉਹ ਪੰਥ ਦੇ ਖਿਲਾਫ ਹੈ, ਉਹ ਗੁਰੂ ਸਾਹਿਬ ਦੀ ਸਰਬੱਤ ਦੇ ਭਲੇ ਦੀ ਸੋਚ ਦੇ ਖਿਲਾਫ ਹੈ, ਉਹ ਪਾਰਟੀ ਪੰਜਾਬ ਦੀ ਕਿਸਾਨੀ ਖੇਤ ਮਜ਼ਦੂਰਾਂ ਦੇ ਖਿਲਾਫ ਹੈ, ਉਹ ਪਾਰਟੀ ਪੰਜਾਬ ਦੀ ਸੋਚ ਦੇ ਖਿਲਾਫ ਹੈ। ਔਰ ਮੈਨੂੰ ਇਹਨੇ ਇਹ ਗੱਲ ਕਹੀ ਕਿ ਮੈਂ ਮਜਬੂਰ ਹੋ ਗਿਆ। ਇੱਕ ਮੈਂ ਲਈ ਵੇਖੋ ਜਿਹੜਾ ਅੱਜ ਘਰ ਵਾਪਸੀ ਹੋਈ ਹੈ, ਮੈਨੂੰ ਇਹਨੇ ਆਪ ਇਹ ਗੱਲ ਕਹੀ, ਕਹਿੰਦਾ ਮੈਂ ਇੱਕ ਅਹੁਦਾ ਨਹੀਂ ਲੈਣਾ, ਬਗੈਰ ਕਿਸੇ ਸ਼ਰਤ ਤੋਂ ਆਉਣਾ, ਭੈਣ ਬੀਬਾ ਹਰਸਿਮਰਤ ਕੌਰ ਬਾਦਲ ਜਿੱਤਣੀ ਚਾਹੀਦੀ, ਮੇਰੀ ਹੋਰ ਕੋਈ ਰੱਬ ਅੱਗੇ ਅਰਦਾਸ ਕੋਈ ਨਹੀਂ, ਮੇਰੀ ਹੋਰ ਕੋਈ ਸ਼ਰਤ ਕੋਈ ਨਹੀਂ। ਇਸ ਲਈ ਬਹੁਤ ਵੱਡੀ ਗੱਲ ਹੈ, ਵੱਡਾ ਦਿਲ ਕੀਤਾ। ਮੈਂ ਉਸ ਵੀਰ ਦਾ ਵੀ ਧੰਨਵਾਦੀ ਆ ਤੇ ਤੁਹਾਨੂੰ ਵੀ ਵਧਾਈ ਦਿੰਦਾ ਕਿ ਜਿਹੜਾ ਬਗੈਰ ਕਿਸੇ ਸ਼ਰਤ ਦੇ, ਬਗੈਰ ਕਿਸੇ ਲਾਲਚ ਲੋਭ, ਕੋਈ ਅਹੁਦਾ ਨਹੀਂ, ਸਿਰਫ ਇੱਕੋ ਅਰਦਾਸ ਹੈ ਕਿ ਭੈਣ ਸਾਡੀ ਜਿੱਤੇ, ਉਸ ਬੇਨਤੀ ਨੂੰ ਲੈ ਕੇ ਆਇਆ ਵਾਪਸ। ਬਹੁਤ ਬਹੁਤ ਇਸ ਵੀਰ ਦਾ ਧੰਨਵਾਦ।
ਅੱਜ ਸਰੋਪਾ ਲੈ ਰਹੇ ਨੇ BJP ਦੇ ਪ੍ਰਧਾਨ ਬਠਿੰਡਾ ਦਿਹਾਤੀ ਦੇ ਰਵੀਪ੍ਰੀਤ ਸਿੰਘ ਸਿੱਧੂ ਤੇ ਮੁੜ ਵਾਪਸੀ ਕਰ ਰਹੇ ਨੇ ਅਕਾਲੀ ਦਲ ਦੇ ਵਿੱਚ। ਬੀਬਾ ਹਰਸਿਮਰਤ ਕੌਰ ਬਾਦਲ ਤੋਂ ਸਰੋਪਾ ਲੈ ਰਹੇ ਨੇ। ਇੱਕ ਦੂਸਰੇ ਨੂੰ ਸਰੋਪਾ ਦੇ ਰਹੇ ਆ।
ਪਹੁੰਚੇ ਬਿਕਰਮ ਮਜੀਠੀਆ, ਤਲਵੰਡੀ ਸਾਬੋ ਦੇ ਮੇਰੇ ਆਪਣੇ ਬਜ਼ੁਰਗ ਵੀਰੋ ਭੈਣੋ, ਫਤਿਹ ਪ੍ਰਵਾਨ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵਾਸਤੇ ਬਹੁਤ ਹੀ ਖੁਸ਼ੀ ਦਾ ਦਿਨ ਹੈ, ਕਿਉਂਕਿ ਜਿੱਥੇ ਸ਼੍ਰੋਮਣੀ ਅਕਾਲੀ ਦਲ ਨੂੰ ਬਹੁਤ ਵੱਡਾ ਬਲ ਮਿਲਿਆ ਹੈ ਰਵੀਪ੍ਰੀਤ ਜੀ ਦੇ ਆਉਣ ਦੇ ਨਾਲ, ਉੱਥੇ ਸਾਡੇ ਘਰ ਵਿੱਚ ਸਾਡੇ ਭਰਾ ਦੀ ਘਰ ਘਰ ਵਾਪਸੀ ਹੋਈ ਹੈ।
ਜਿਵੇਂ ਦੱਸਿਆ ਕਿ ਬਚਪਨ ਤੋਂ ਹੀ ਦੋਵੇਂ ਭਰਾ ਇਕੱਠੇ ਹੁੰਦੇ ਸੀ ਤੇ ਕਿਸੇ ਕਾਰਨਾਂ ਕਰਕੇ ਰਵੀਪ੍ਰੀਤ ਜੀ ਨੇ ਅੱਡ ਰਾਹ ਆਪਣਾ ਚੁਣਿਆ, ਲੇਕਿਨ ਅੱਜ ਮੈਂ ਮਾਣ ਕਰਦੀ ਹਾਂ ਕਿ ਜਿੱਥੇ ਆਪ ਦੀ ਵੱਡੀ ਭੈਣ ਨੂੰ ਹਮਾਇਤ ਦੇਣ ਵਾਸਤੇ ਇਹਨਾਂ ਦੇ ਤੇ ਇਹਨਾਂ ਦੇ ਸਾਥੀਆਂ ਦੇ ਆਉਣ ਦੇ ਨਾਲ ਜਿੱਥੇ ਪਾਰਟੀ ਨੂੰ ਬਹੁਤ ਵੱਡਾ ਬਲ ਮਿਲਿਆ ਤੇ ਮੈਨੂੰ ਵੀ ਬਹੁਤ ਵੱਡਾ ਸਹਾਰਾ ਮਿਲਿਆ, ਉੱਥੇ ਮੈਂ ਆਹ ਵੀ ਸਮਝਦੀ ਹਾਂ ਕਿ ਇਸ ਇਲਾਕੇ ਦੇ ਨਾਲ ਜਿੱਥੇ ਮੈਨੂੰ ਹਮੇਸ਼ਾ ਮਾਣ ਹੋਇਆ ਕਿ ਜੇ ਬਠਿੰਡੇ ਹਲਕੇ ਦੀ ਮੈਨੂੰ ਸੇਵਾ ਰੱਬ ਨੇ ਬਖਸ਼ੀ ਹੈ, ਲੋਕਾਂ ਨੇ ਬਖਸ਼ੀ ਹੈ, ਤੇ ਮੇਰੇ ਵਾਸਤੇ ਸਭ ਤੋਂ ਵੱਡੀ ਮਾਣ ਦੀ ਗੱਲ ਹੈ ਕਿ ਜਿੱਥੇ ਗੁਰੂ ਸਾਹਿਬ ਦਾ ਤਖਤ ਸਾਹਿਬ ਵਿਰਾਜਮਾਨ ਹਨ, ਉਸ ਪਾਵਨ ਧਰਤੀ ਦੀ ਨੁਮਾਇੰਦਗੀ ਕਰਨ ਦੀ ਮੈਨੂੰ ਮਾਲਿਕ ਨੇ ਸੇਵਾ ਬਖਸ਼ੀ ਹੈ। ਤੇ ਇਸ ਇਲਾਕੇ ਵਿੱਚ ਹਮੇਸ਼ਾ ਕੋਸ਼ਿਸ਼ ਹੁੰਦੀ ਸੀ, ਭਾਵੇਂ ਬਾਦਲ ਸਾਹਿਬ ਦੀ ਭਾਵੇਂ ਮੇਰੀ, ਕਿ ਆਪਾਂ ਖੁਸ਼ਹਾਲੀ, ਤਰੱਕੀ, ਭਾਈਚਾਰਕ ਸਾਂਝ, ਅਮਨ ਸ਼ਾਂਤੀ ਦੇ ਨਾਲ ਇਹੋ ਜਿਹਾ ਵਿਕਾਸ ਇੱਥੇ ਕਹੀਏ ਕਰੀਏ ਕਿ ਜੇ ਸ਼੍ਰੀ ਅੰਮ੍ਰਿਤਸਰ ਸਾਹਿਬ ਦਾ ਨਾਂ ਹੋਏ, ਨੰਦੇੜ ਸਾਹਿਬ ਦਾ ਨਾਂ ਹੈਗਾ, ਸ਼੍ਰੀ ਪਟਨਾ ਸਾਹਿਬ ਦਾ ਨਾਂ ਹੈ, ਫਿਰ ਇਹੋ ਜਿਹਾ ਵਿਕਾਸ ਤੇ ਤਰੱਕੀ ਇੱਥੇ ਧਾਰਮਿਕ ਤੌਰ 'ਤੇ ਕਰੀਏ ਤਾਂ ਕਿ ਦੁਨੀਆ ਦੇ ਤੇ ਦੇਸ਼ ਵਿਦੇਸ਼ਾਂ ਤੋਂ ਲੋਕ ਆ ਕੇ ਇੱਥੇ ਸਾਡੇ ਤਖਤ ਸਾਹਿਬ 'ਚ ਨਤਮਸਤਕ ਹੋਣਗੇ ਤੇ ਇਸ ਇਲਾਕੇ ਦੀ ਵੀ ਬਹੁਤ ਵੱਡੀ ਤਰੱਕੀ ਹੋਊਗੀ। ਅੱਜ ਮੈਂ ਰਵੀਪ੍ਰੀਤ ਜੀ ਨੂੰ ਬੇਨਤੀ ਕਰਦੀ ਹਾਂ ਕਿ ਇਸ ਇਲਾਕੇ ਦੇ ਲੋਕੀ ਬਹੁਤ ਚਿਰ ਤੋਂ ਬੜੇ ਤਪੇ ਹੋਏ ਸੀ, ਬੜੇ ਦੁਖੇ ਦੁਖੀ ਸਨ। ਭਾਵੇਂ ਮੈਂ ਸੁਖਬੀਰ ਜੀ ਨੂੰ ਸਮਝਾਉਣ ਦੀ ਕੋਸ਼ਿਸ਼ ਕਰਦੀ ਸੀ ਕਿ ਜਿਨ੍ਹਾਂ ਨੂੰ ਹਲਕਾ ਸੌਂਪਿਆ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਇਸ ਹਲਕੇ 'ਚ ਨੁਮਾਇੰਦਗੀ ਕਰਨੀ ਚਾਹੀਦੀ ਸੀ, ਜਿਸ ਤਰੀਕੇ ਦੇ ਨਾਲ ਉਹਨਾਂ ਨੂੰ ਅਕਾਲੀ ਦਲ ਦੇ ਪਰਿਵਾਰ ਨੂੰ ਸਾਂਭ ਕੇ ਰੱਖਣਾ ਚਾਹੀਦਾ ਸੀ, ਅੱਜ ਮੈਨੂੰ ਕਹਿਣ 'ਚ ਕੋਈ ਗੁਰੇਜ਼ ਨਹੀਂ ਕਿ ਅਕਾਲੀ ਦਲ ਦੀ ਜੜ੍ਹਾਂ ਵਿੱਚ
ਦਾ ਬਹੁਤ ਬਹੁਤ ਧੰਨਵਾਦ। ਤੇ ਫਿਰ ਤੋਂ ਮੈਂ ਆਪਣੇ ਰਵੀਪ੍ਰੀਤ ਜੀ ਨੂੰ ਫਿਰ ਤੋਂ ਵਧਾਈ ਦਿੰਦਾ ਤੇ ਮੈਂ ਵਿਸ਼ਵਾਸ ਦਿਵਾਉਣਾ ਉਹਨਾਂ ਸਮੁੱਚੀ ਟੀਮ ਨੂੰ ਕਿ ਉਹ ਭਰਾਵਾਂ ਵਾਂਗੂ, ਪਰਿਵਾਰ ਵਾਂਗੂ ਹੈ ਹੀ ਪਰਿਵਾਰ ਦੇ ਜੀ, ਤੇ ਇੱਕ ਵੱਡਾ ਪਰਿਵਾਰ ਸਾਡਾ ਹੋਰ ਵੱਧ ਗਿਆ ਤੇ ਇਕੱਠੇ ਪਰਿਵਾਰ ਵਾਂਗੂ। ਤੇ ਸਾਰੇ ਵਰਕਰਾਂ ਨੂੰ ਬੇਨਤੀ ਕਰਦਾ ਆ ਜਿਹੜੇ ਵੀਹ ਦਿਨ ਹੈ, ਦਿਨ ਰਾਤ ਮਿਹਨਤ ਕਰਕੇ ਤੁਸੀਂ ਹਨੇਰੀ ਲਿਆ ਦਿਓ, ਉਡਾ ਦਿਓ ਸਾਰੇ ਆ ਦਿੱਲੀ ਵਾਲੀ ਪਾਰਟੀਆਂ ਦੇ ਝੰਡੇ ਝੁੰਡੇ, ਰਹਿਣ ਨਾ ਦਈਏ ਆਪਾਂ ਪਹਿਲੀ ਤਰੀਕ ਦੇ ਬਾਅਦ ਦਿੱਲੀ ਵਾਲੀ ਪਾਰਟੀ ਨੂੰ। ਇੱਥੇ ਝੁੱਲੂਗਾ ਤੇ ਕੇਸਰੀ ਝੰਡਾ ਝੁੱਲੂਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਕੋਈ ਚੁੰਡੀ ਵੱਢੇ ਯਾਰ ਆ ਕੇ। ਮੈਨੂੰ ਪੰਦਰਾਂ ਸਾਲ ਹੋ ਗਏ, ਆਹ ਦਿਨ ਦਾ ਇੰਤਜ਼ਾਰ ਸੀਗਾ ਮੈਨੂੰ ਕਿ ਸਰਦਾਰ ਸੁਖਬੀਰ ਸਿੰਘ ਬਾਦਲ, ਮਜੀਠੀਆ ਸਾਹਿਬ ਤੇ ਸਾਡੇ ਭੈਣ ਜੀ ਜੋ ਆਉਣ ਵਾਲੇ ਨੇਗੇ, ਉਹ ਸਟੇਜ ਤੇ ਬੈਠੇ ਹੋਣ ਤੇ ਮੇਰੇ ਵਰਗਾ ਇੱਕ ਛੋਟਾ ਜਿਹਾ ਵਰਕਰ ਸਟੇਜ ਤੇ ਚੜ੍ਹ ਕੇ ਬਾਕੀ ਦੇ ਵਰਕਰਾਂ ਦੇ ਸਾਹਮਣੇ ਖੜ ਕੇ ਬੋਲੇ। ਮੁੱਦਤਾਂ ਹੋ ਗਈਆਂ, ਬਹੁਤ ਜਦੋਜਹਿਦ ਕੀਤੀ ਤੇ ਅੱਜ ਇਸ ਮੁਕਾਮ ਤੇ ਪਹੁੰਚੇ ਆ। ਇਹ ਸਾਰਾ ਸਭ ਤੋਂ ਪਹਿਲਾਂ ਗੁਰੂ ਮਹਾਰਾਜ ਦਾ ਧੰਨਵਾਦ ਕਰਦੇ ਆ ਤੇ ਜਿਹੜੇ ਤੁਹਾਡੇ ਜਿਹੜਾ ਤੁਹਾਡਾ ਸਾਥ ਹੈ, ਜਿਹੜੇ ਤੁਸੀਂ ਸਾਹਮਣੇ ਬੈਠੇ ਹੋਗੇ, ਪੰਦਰਾਂ ਸਾਲ ਤੁਸੀਂ ਮੇਰੇ ਨਾਲ ਖੜੇ ਰਹੇ ਹੋਗੇ। ਭਾਵੇਂ ਕਿ ਢਾਈ ਸਾਲ ਪਹਿਲਾਂ ਮੇਰੇ ਤੋਂ ਵੱਡੀ ਗਲਤੀ ਹੋ ਗਈ ਸੀਗੀ, ਮੈਂ ਆਪਦੀ ਮਾਂ ਪਾਰਟੀ ਨੂੰ ਛੱਡ ਕੇ BJP ਦੇ ਵਿੱਚ ਚਲਿਆ ਗਿਆ ਸੀਗਾ। ਮੇਰੀ ਆਦਤ ਨਹੀਂ ਹੈ ਵੀ ਮੈਂ ਜਿਹਦੇ ਨਾਲ ਬੈਠ ਕੇ ਰੋਟੀ ਖਾ ਲਾਂ ਉਹਨਾਂ ਦੇ ਬਾਰੇ ਮੈਂ ਕੋਈ ਮਾੜੀ ਗੱਲ ਕਰਾਂ, ਪਰ ਜਿਹੜੇ ਆ ਦੋ ਢਾਈ ਸਾਲ ਮੈਂ BJP ਦੇ ਵਿੱਚ ਕੱਟੇ ਨੇ, ਬੜੇ ਔਖੇ ਕੱਟੇ ਨੇ। ਮੇਰੇ ਨਾਲ ਕਾਫੀ ਹੱਦ ਤੱਕ ਜਿਹੜੇ ਇੱਥੇ ਅੱਜ ਲੋਕ ਆਏ ਨੇ ਕਿ ਤੁਸੀਂ ਮੇਰੇ ਨਾਲ ਖੜੇ ਸੀਗੇ, ਭਾਵੇਂ ਤੁਸੀਂ ਕੁੜੱਤਣ ਜੀ ਰੱਖਦੇ ਸੀਗੇ ਪਰ ਤੁਸੀਂ ਖੜੇ ਸੀਗੇ। ਪਰ ਮੈਂ ਤੁਹਾਨੂੰ ਹੁਣ ਵਿਸ਼ਵਾਸ ਦਿਵਾਉਣਾਗਾ, ਦੇਖੋ ਜਦੋਂ ਆ ਚਾਰ ਪੰਜ ਮਹੀਨਿਆਂ ਤੋਂ ਪਹਿਲਾਂ ਬੀਬਾ ਜੀ ਨੇ ਤੇ ਸੁਖਬੀਰ ਜੀ ਨੇ ਹਲਕੇ ਦੇ ਲੋਕਾਂ ਦੇ ਨਾਲ ਮੀਟਿੰਗਾਂ ਸ਼ੁਰੂ ਕੀਤੀਆਂ ਬਾਦਲ ਪਿੰਡ 'ਚ, ਤੇ ਤੁਹਾਡੇ ਤੋਂ ਸੱਤਰ ਅੱਸੀ ਪਰਸੈਂਟ ਬੰਦਿਆਂ ਨੇ ਮੇਰਾ ਨਾਂ ਲਿਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਇਹ ਇਹ ਤੁਹਾਡਾ ਜਿਹੜਾ ਤੁਸੀਂ ਉੱਥੇ ਜਾ ਕੇ ਮੇਰਾ ਨਾਂ ਲਿਆ, ਉਹਦੇ ਕਰਕੇ ਇਹਨਾਂ ਨੇ ਮੈਨੂੰ ਸਵਾਲ ਪਾਇਆ। ਫੇਰ ਦੁਬਾਰੇ ਮਜੀਠੀਆ ਸਾਹਿਬ ਨੂੰ ਇਹਨਾਂ ਦਾ ਮੈਨੂੰ ਫੋਨ ਆਇਆ ਕਿ ਭਰਾਵਾ ਨੌ ਦੋ ਹਜ਼ਾਰ ਨੌ ਜਦੋਂ ਸਭ ਤੋਂ ਪਹਿਲੀ ਇਲੈਕਸ਼ਨ ਬੀਬਾ ਹਰਸਿਮਰਤ ਕੌਰ ਬਾਦਲ ਜੀ ਦੀ ਸੀਗੀ, ਉਦੋਂ ਮੈਨੂੰ ਇਹਨਾਂ ਨੇ ਇਹੀ ਇਹੀ ਫੋਨ ਕਾਲ ਕੀਤਾ ਸੀਗਾ ਵੀ ਮੇਰੀ ਭੈਣ ਤੇਰੀ ਭੈਣ, ਤੇ ਜੇ ਉਹਦਾ ਸਿਰ ਧੜ ਦੀ ਲੱਗੀ ਹੋਈ ਹੈ ਤੇ ਤੂੰ ਸਾਡੇ ਨਾਲ ਖੜਾ ਨਹੀਂ ਤਾਂ ਗੱਲ ਜੱਚਦੀ ਦੀ ਨਹੀਂ। ਤੇ ਐਤਕੀ ਵੀ ਮੈਨੂੰ ਇਹਨਾਂ ਨੇ ਕਿਹਾ, ਕਹਿੰਦੇ ਪਾਰਟੀ ਪ੍ਰਧਾਨ ਸਾਹਿਬ ਦਾ ਮੈਨੂੰ ਫੋਨ ਆਇਆਗਾ ਵੀ ਰਵੀ ਨੂੰ ਲੈ ਕੇ ਆ, ਤੇ ਪ੍ਰਧਾਨ ਜੀ ਮੈਂ ਹਾਜ਼ਰ ਹਾਂ। ਤੇ ਮੈਂ ਉਹ ਤੁਹਾਨੂੰ ਵਿਸ਼ਵਾਸ ਦਿਵਾਉਣਾਗਾ ਕਿ ਤੁਹਾਡੇ ਨਾਲ ਖੜ ਕੇ ਤੁਹਾਡੀ ਜਿਹੜੇ ਸਾਰੇ ਜਥੇਬੰਦੀ ਹੈਗੀ ਆਪਣੇ ਅਕਾਲੀ ਦਲ ਦੀ ਤਲਵੰਡੀ ਸਾਬੋ ਦੀ, ਮੈਂ ਕੋਈ ਮੂਹਰੇ ਲੱਗਣ ਨਹੀਂ ਆਇਆ ਇੱਥੇ। ਮੈਂ ਤਾਂ ਤੁਸੀਂ ਮੈਨੂੰ ਭਾਵੇਂ ਕਤਾਰ ਦੇ ਵਿੱਚ ਵਿਚਾਲੇ ਖੜਾ ਦਿਓ, ਭਾਵੇਂ ਪਿੱਛੇ ਖੜਾ ਦਿਓ, ਮੈਂ ਖੜੂੰਗਾ ਤੁਹਾਡੇ ਨਾਲ। ਮੈਂ ਇਹੋ ਜਿਹਾ ਇਨਸਾਨ ਨਹੀਂ ਹੈਗਾ ਵੀ ਕਿਤੇ ਇੱਧਰ ਛਾਲ ਮਾਰੋ, ਕਿਤੇ ਉੱਧਰ ਛਾਲ ਮਾਰੋ। ਇੱਥੇ ਵਾਹਵਾ ਹੈਗੇ ਤੁਹਾਡੇ ਆਪਣੇ ਹਲਕੇ 'ਚ ਇੱਥੇ ਜਿਹੜੇ ਡੱਡੂਆਂ ਵਾਂਗੂ ਖੱਬੇ ਸੱਜੇ ਛਾਲਾਂ ਮਾਰਦੇ ਨੇ, ਪਰ ਮੈਂ ਉਹਨੇ ਵਰਗ ਉਹਨਾਂ ਵਰਗਾ ਨਹੀਂ ਹੈਗਾ। ਮੈਂ ਹੁਣ ਖੜ ਗਿਆ, ਮੈਂ ਤੁਹਾਡੀ ਝੋਲੀ ਪੈ ਗਿਆ, ਜੋ ਮਰਜ਼ੀ ਕਰਨਾ ਮੇਰੇ ਨਾਲ ਤੁਸੀਂ ਕਰੋ। ਮੈਂ ਅਕਾਲੀ ਦਲ ਦੇ ਮਰਦੇ ਦਮ ਤੱਕ ਮੈਂ ਤੁਹਾਨੂੰ ਵੋਟਾਂ ਪਾਉਂਗਾ। ਤੇ ਮੈਂ ਇੱਕ ਹੋਰ ਮੈਂ ਇਕੱਠੇ ਹੋ ਕੇ ਇੱਕ ਵਾਰੀ ਫੇਰ ਵੀ ਸ਼੍ਰੋਮਣੀ ਅਕਾਲੀ ਦਲ ਨੂੰ ਕਿਵੇਂ ਨਾ ਕਿਵੇਂ ਢਾਇਆ ਜਾਵੇ। ਉਹਦੇ ਵਿੱਚ ਮੇਰੀ ਪੁਰਾਣੀ ਪਾਰਟੀ ਵੀ ਹੈ। ਦੇਖੋ ਮੈਂ ਇੱਕੋ ਹੀ ਗੱਲ।